ਹੈਲੋ, ਹਾਂਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਬਣਾ ਰਾਂਗੇ ਜੀ ਡਰਿੰਕ ਭਾਰ ਘਟਾਉਣ ਦੇ ਲਈ। ਸਭ ਤੋਂ ਪਹਿਲਾਂ ਆਪਾਂ ਇੱਕ ਗਲਾਸ ਜਿਹੜਾ ਕਿ ਉਹ ਪਾਣੀ ਦਾ ਬਰਤਨ ਦੇ ਵਿੱਚ ਪਾ ਲੈਤਾ ਗਾ। ਹੁਣ ਆਪਾਂ ਗੈਸ ਨੂੰ ਔਨ ਕਰਦੇ ਹਾਂ। ਇਹਦੇ ਲਈ ਆਪਾਂ ਨੂੰ ਡਰਿੰਕ ਦੇ ਲਈ ਜੀ ਚਾਰ ਚੀਜ਼ਾਂ ਚਾਹੀਦੀਆਂ ਨੇ, ਜਿਵੇਂ ਕਿ ਦਾਲਚੀਨੀ ਹੋ ਗਈ ਅਤੇ ਜੀਰਾ ਹੋ ਗਿਆ, ਸੌਂਫ ਹੋ ਗਏ ਅਤੇ ਮੇਥੀ ਦਾਣਾ। ਇਹ ਚਾਰੇ ਚੀਜ਼ਾਂ ਜਿਹੜੀਆਂ ਕਿ ਆਪਾਂ ਨੂੰ ਚਾਹੀਦੀਆਂ ਨੇ weight loss ਦੇ ਲਈ। ਸਭ ਤੋਂ ਪਹਿਲਾਂ ਆਪਾਂ ਕਿ ਦਾਲਚੀਨੀ ਦੇ ਟੁਕੜੇ ਜਿਹੜੇ ਇਹ ਆਪਾਂ ਪਾਣੀ ਦੇ ਵਿੱਚ ਪਾ ਲੈਣੇ ਹੈਗੇ ਅਤੇ ਅੱਧਾ ਚਮਚਾ ਲੈਣਾ ਆਪਾਂ ਜੀਰੇ ਦਾ, ਅੱਧਾ ਚਮਚਾ ਆਪਾਂ ਜੀਰੇ ਦਾ ਇਹ ਵੀ ਪਾ ਲੈਣਾ ਗਾ ਅਤੇ ਅੱਧਾ ਚਮਚਾ ਸੌਂਫ ਆ ਜਿਹੜੀ ਇਹ ਵੀ ਪਾ ਲੈਣੀ ਆ। ਕਿਤੋਂ ਵੀ ਆਪਾਂ ਨੂੰ ਲਿਆਉਣ ਦੀ ਲੋੜ ਨਹੀਂ ਪੈਂਦੀ, ਇਹ ਆਪਾਂ ਨੂੰ ਆਮ ਆਪਣੇ ਘਰ ਵਿੱਚ ਰਸੋਈ ਦੇ ਵਿੱਚ ਹੀ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਮਿਲ ਜਾਂਦੀਆਂ ਨੇ। ਇਹ ਡਰਿੰਕ ਬਹੁਤ ਹੀ ਫਾਇਦੇਮੰਦ ਆ। ਅਤੇ ਜਿਹੜਾ ਮੇਥੀ ਦਾਣਾ ਲੈਣਾ ਜੀ ਅੱਧਾ ਚਮਚਾ, ਇਹ ਆਪਾਂ ਮੋਟੀ ਵਾਲਾ ਮੇਥੀ ਦਾਣਾ ਹੁੰਦਾ ਜਿਹੜਾ ਉਹ ਲੈਣਾ, ਬਰੀਕ ਵਾਲਾ ਨਹੀਂ ਲੈਣਾ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਚਾਰੇ ਚੀਜ਼ਾਂ ਨੂੰ ਉਬਾਲਾਂਗੇ, ਕਿਉਂਕਿ ਇਹ ਜਿਹੜੀ ਡਰਿੰਕ ਹੁੰਦੀ ਹੈ ਇਹ ਬਹੁਤ ਹੀ ਅਸਰਦਾਰ ਡਰਿੰਕ ਹੈਗੀ ਅਤੇ ਜਿਵੇਂ ਆਪਣਾ ਪੇਟ ਸਾਫ਼ ਹੋਣਾ ਜਿਹੜਾ ਕਿ ਇਹ ਜ਼ਰੂਰੀ ਹੁੰਦਾ ਗਾ। ਕਈ ਵਾਰੀ ਕੀ ਹੁੰਦਾ ਆਪਾਂ ਨੂੰ ਵੀ ਪੇਟ ਸਾਫ਼ ਨਹੀਂ ਹੁੰਦਾ, ਆਪਾਂ ਨੂੰ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ ਹੈ ਅਤੇ ਇਸ ਲਈ ਇਹ weight loss ਕਰਨ ਦੇ ਲਈ ਇਹ ਡਰਿੰਕ ਆ ਜਿਹੜੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਅਤੇ ਆਪਣੇ ਡਰਿੰਕ ਦੇ ਨਾਲ ਜਿਵੇਂ ਚਿਹਰੇ ਦੇ ਉੱਪਰ ਗਲੋ ਵੀ ਬਹੁਤ ਜ਼ਿਆਦਾ ਆਉਂਦਾ ਗਾ। ਅਤੇ ਜੇਕਰ ਆਪਾਂ ਨੂੰ ਮੋਟਾਪਾ ਰਹੂਗਾ, ਚਿਹਰੇ ਦੇ ਉੱਪਰ ਦਾਗ ਧੱਬੇ ਵੀ ਰਹਿਣਗੇ ਜੇ ਪੇਟ ਨਾ ਸਾਫ਼ ਹੋਊਗਾ, ਇਸ ਲਈ ਚਿਹਰੇ ਦੇ ਉੱਪਰ ਗਲੋ ਨਹੀਂ ਆਉਂਦਾ। ਅਤੇ ਇਹ ਡਰਿੰਕ ਆ ਜਿਹੜੀ ਇਹ ਬਹੁਤ ਹੀ ਵਧੀਆ ਡਰਿੰਕ ਹੈਗੀ, ਇਸ ਦੇ ਨਾਲ ਚਿਹਰੇ ਦੇ ਉੱਪਰ ਗਲੋ ਵੀ ਆਉਂਦਾ ਗਾ। ਅਤੇ ਇਹ ਡਰਿੰਕ ਆ ਜਿਹੜੀ ਆਪਾਂ ਜਿਵੇਂ ਸ਼ਾਮ ਨੂੰ ਕੰਮ ਕਰਦੇ ਸਮੇਂ ਆਪਾਂ ਬਣਾ ਸਕਦੇ ਹਾਂ ਇਸ ਡਰਿੰਕ ਨੂੰ, ਅਤੇ ਸਵੇਰੇ ਖਾਲੀ ਪੇਟ ਆ ਜਿਹੜਾ ਡਰਿੰਕ ਨੂੰ ਉਸਨੂੰ ਪੀ ਸਕਦੇ ਹਾਂ। ਇਸ ਨੂੰ ਆਪਾਂ ਡਰਿੰਕ ਨੂੰ ਚੰਗੀ ਤਰ੍ਹਾਂ ਉਬਾਲਣਾ ਗਾ। ਇਸ ਨੂੰ 5 ਮਿੰਟਾਂ ਦੇ ਲਈ ਉਬਾਲਣਾ ਹੀ ਹੈ। ਜਿਹੜੀਆਂ ਇਸ ਦੇ ਵਿੱਚ ਚਾਰੇ ਚੀਜ਼ਾਂ ਪਾਈਆਂ ਨੇ ਜੀ, ਮੇਥੀ ਦਾਣਾ ਅਤੇ ਸੌਂਫ, ਜੀਰਾ, ਦਾਲਚੀਨੀ, ਇਹ ਆਪਣੇ ਸਰੀਰ ਦੇ ਲਈ ਬਹੁਤ ਹੀ ਹੈਲਦੀ ਨੇ।
ਤੇ ਇਸ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਜਿਵੇਂ ਸੌਂਫ ਆ, ਆਪਣੇ ਹਾਜ਼ਮੇ ਦੇ ਲਈ ਬਹੁਤ ਹੀ ਚੰਗੀ ਹੁੰਦੀ ਆ, ਇਸ ਦੇ ਨਾਲ ਖਾਧਾ ਪੀਤਾ ਵੀ ਹਾਜ਼ਮੇ ਆਉਂਦਾ ਗਾ। ਤੇ ਇਹ ਡਰਿੰਕ ਆਪਾਂ ਸਿਰਫ ਸਵੇਰੇ ਖਾਲੀ ਪੇਟ ਹੀ ਆਪਾਂ ਇਸ ਡਰਿੰਕ ਨੂੰ ਪੀ ਸਕਦੇ ਹੈਗੇ। ਲਓ ਜੀ, ਆਪਣੀ ਡਰਿੰਕ ਆ ਜਿਹੜੀ ਬਣ ਕੇ ਹੋ ਗਈ ਆ ਤਿਆਰ।
ਡਰਿੰਕ ਹੋ ਗਈ ਜੀ ਆਪਣੀ ਤਿਆਰ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਛਾਣ ਲਵਾਂਗੇ ਇਸ ਡਰਿੰਕ ਨੂੰ। ਇਸ ਡਰਿੰਕ ਨੂੰ ਜਦੋਂ ਵੀ ਆਪਾਂ ਸਵੇਰੇ ਪੀਣਾ ਗਾ ਤੇ ਇਸ ਨੂੰ ਗੁਨਗੁਨਾ ਕਰਕੇ ਹੀ ਪੀਣਾ। ਠੰਡਾ ਪੀਣ ਦਾ ਕੋਈ ਵੀ ਇਸ ਡਰਿੰਕ ਦਾ ਫਾਇਦਾ ਨਹੀਂ ਹੈਗਾ। ਤੇ ਆਪਾਂ ਜਿਹੜਾ ਇਸ ਦੇ ਵਿੱਚ ਹੁੰਦਾ ਗਾ ਵੀ ਦਾਲਚੀਨੀ, ਸੌਂਫ, ਜੀਰਾ, ਇਹ ਚੀਜ਼ਾਂ ਪਾਈਆਂ ਨੇ, ਆਪਾਂ ਇਸ ਨੂੰ ਇਸੇ ਤਰ੍ਹਾਂ ਹੀ ਗਲਾਸ ਦੇ ਵਿੱਚ ਪਾ ਕੇ ਰੱਖ ਦੇਣਾ ਗਾ ਤੇ ਸਵੇਰੇ ਜਦੋਂ ਹਲਕਾ ਗੁਨਗੁਨਾ ਕਰਨਾ ਗਾ, ਉਸ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਛਾਣ ਕੇ ਪੀ ਸਕਦੇ ਹੈਗੇ। ਇਸ ਡਰਿੰਕ ਦੇ ਬਹੁਤ ਹੀ ਸਾਰੇ ਫਾਇਦੇ ਨੇ, ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ ਇਸ ਡਰਿੰਕ ਦਾ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜੀ ਜਾਣਕਾਰੀ ਦੇ ਨਾਲ। ਧੰਨਵਾਦ ਜੀ।